ਕੁਏ ਪਾ ਲੋ ਮਾਨਸੋ ਓ ਲੋਕੋ ਕਿਹੜੇ ਅੰਧ ਵਿਸ਼ਵਾਸ ਚ ਫਸੇ ਹੋ ਬਈ ਓਏ ਇਹ ਧਰਤ ਕਰਕੇ ਨਾ ਧਰਤੀ ਆ ਅਸੀਂ ਪ੍ਰਾਤਾਂ ਨੂੰ ਮਾਰੀ ਜਾਂਦੇ ਹੁਣ ਮਾਰੀ ਜਾਂਦੇ ਆ ਆ ਤੇਲ ਪਾਵਾ ਜਰਥ ਲੈ ਯਾਰ ਹੱਦ ਹੋ ਗਈ ਹਦ ਉੱਤੇ ਵੀ ਤੇਲ ਪਾਇਆ ਫੇਰ ਪਤਾ ਨਹੀਂ ਕਿ ਪਤਾ ਨਹੀਂ ਕੀ ਲੱਭਦੇ ਯਾਰ ਹਰਾਨ ਆ ਮੈਂ ਇੱਕੋ ਜਿਹੀ ਰੱਖਿਆ ਅੰਧ ਵਿਸ਼ਵਾਸਾਂ ਚ ਪਤਾ ਨਹੀਂ ਕਿਹੜੇ ਬੇੜਿਆਂ ਦਾ ਖੜਾ ਹੁਣੇ ਤੇਲ ਪਾ ਪਾ ਕੇ ਮਚਾ ਦੇਣ ਕਿ ਉੱਤੋਂ ਬੰਦ ਦੇ ਲੀੜਾ ਸਾਹ ਘੁੱਟ ਦਿੰਦੇ ਆ ਪਤਾ ਨਹੀਂ ਕਿੰਨੇ ਕੁ ਲੱਖਾਂ ਦਰਖਤ ਇਹ ਜੇ ਵਿਚਾਰੇ ਇਸ ਤਰ੍ਹਾਂ ਕੀਤੇ ਪਏ ਆ ਜਾਂ ਮੈਨੂੰ ਦੱਸ ਦਿਓ ਵੀ ਆਹ ਲੀੜਾ ਜਾਂ ਬੰਨ ਕੇ ਤੇ ਆਹ ਤੇਲ ਪਾਉਣ ਦੇ ਨਾਲ ਕੁਝ ਹਾਸਲ ਹੁੰਦਾ ਦਰਖਤਾਂ ਨੂੰ ਬਚਾਉਣ ਦੀ ਲੋੜ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਖਾਤਰ ਜਦੋਂ ਪੰਜਾਬੀ ਉਹ ਆਜਾ ਧਰਤੀ ਦਾ ਦਿਹਾੜਾ ਆ ਜਾਣੇ ਕਿ ਧਰਤੀ ਦਾ ਦਿਨ ਮਨਾਇਆ ਜਾਂਦਾ ਵੀ ਧਰਤੀ ਮਾਂ ਨੂੰ ਕਿਵੇਂ ਬਚਾਉਣਾ ਕਰਵਾਣੀ ਕਹਿੰਦੇ ਧਰਤੀ ਭਾਈ ਮਾਂ ਪਾਣੀ ਪਿਉ ਆ ਤੇ ਹਵਾ ਤੁਹਾਡੀ ਗੁਰੂ ਆ ਵਿਚਾਰੇ ਇਹ ਜੇ ਹਜ਼ਾਰਾਂ ਹੀ ਵਿਚਾਰੇ ਜੰਡ ਇਹ ਜੇ ਐਂ ਦੇਖ ਲੋ ਐਂ ਇਹ ਨੂੜੇ ਪਿਆ ਵਿਚਾਰੇ ਦਾ 10000 ਕੋਈ ਪਾਲੋ ਮਾਨਸੋ ਓ ਲੋਕੋ ਕਿਹੜੇ ਅੰਧ ਵਿਸ਼ਵਾਸ ਚ ਫਸਿਓ ਬਾਈ ਕੋਈ ਇਹ ਦਰਸਤ ਕਰਕੇ ਨਾ ਧਰਤੀ ਆ ਅਸੀਂ ਪ੍ਰਾਤਾਂ ਨੂੰ ਮਾਰੀ ਜਾਂਦੇ ਹੁਣ ਆ ਮਾਰੀ ਜਾਂਦੇ ਆ ਜੰਡ ਦੀ ਉਮਰ ਕਹਿੰਦੇ ਹਜ਼ਾਰਾਂ ਸਾਲ ਦੀ ਹੋ ਜਾਂਦੀ ਆ ਹਜ਼ਾਰਾਂ ਸਾਲ ਆ ਦੇਖੋ ਹਲ ਤੇਲ ਦਿਖਾਈਏ ਚ ਲੈ ਕੇ ਜਾਂ ਤੇਲ ਪਾਇਆ ਯਾਰ ਪਰਲੇ ਪਾਸੇ ਹੀ ਲਿਆ ਆ ਵੱਡੀ ਭਈਆ ਹੱਥ ਤੇਲ ਦਿਖਾ ਹਰਾ ਤੇਲ ਦਿਖਾ ਆ ਦੇਖ ਲੋ ਆ ਤੇਲ ਪਾਵਾ ਜਰਥ ਲਾਇਆ ਯਾਰ ਹੱਦ ਹੋ ਗਈ ਹੱਦ ਉੱਤੇ ਵੀ ਤੇਲ ਪਾਇਆ ਫੇਰ ਪਤਾ ਨਹੀਂ ਕੀ ਪਤਾ ਨਹੀਂ ਕੀ ਲੱਭਦੇ ਯਾਰ ਹੈਰਾਨ ਆ ਮੈਂ ਗਰਵਾਣੀ ਕਹਿੰਦੀ ਆ ਅੰਡਰ ਜੇਰ ਸਿੱਧੂ ਜੀ ਕਿੰਨੀ ਉਤਪਤ ਖਾਨ ਬਹੁਤ ਰਚਦੀਨੀ ਵੀ ਕਾ ਭਾਵ ਵੀ ਜਿਹੜੀ ਇਹ ਦੁਨੀਆ ਦੀ ਦੁਨੀਆ ਤੇ ਉਤਪਤੀ ਹੋਈ ਆ ਦੁਨੀਆ ਤੇ ਜਿੰਨਾ ਵੀ ਜੀਵਨ ਧੜਕਦਾ ਇਹ ਬਨਾਸਪਤੀ ਦੇ ਵਿੱਚ ਵੀ ਆ ਇਹ ਦਰਖਤਾਂ ਦੀ ਵੀ ਜਾਨ ਐ ਜੜ ਜੂਨੀ ਤੇ ਹੁੰਦੇ ਆ ਨਾ ਮਾਰੋ ਇਹ ਕੋਈ ਨਹੀਂ ਰੱਖਿਆ ਅੰਤ ਵਿਸ਼ਵਾਸਾਂ ਤੇ ਪਤਾ ਨਹੀਂ ਕਿਹੜੇ ਬੇਲਿਆਂ ਦਾ ਖੜਾ ਹੁਣ ਤੇਲ ਪਾ ਪਾ ਕੇ ਮਚਾ ਦੇਣਗੇ ਉਤੋਂ ਬੰਦ ਦੇ ਲੀੜਾਂ ਸਾਹ ਘੁੱਟ ਦਿੰਦੇ ਆ ਪਤਾ ਨਹੀਂ ਕਿੰਨੇ ਲੱਖਾਂ ਦਰਖਤ ਇਹ ਜੇ ਵਿਚਾਰੇ ਇਸ ਤਰ੍ਹਾਂ ਕੀਤੇ ਪਏ ਆ ਜਾ ਮੈਨੂੰ ਦੱਸ ਦਿਓ ਵੀ ਆਹਾਂ ਲੀੜਾ ਜਾਂ ਬੰਨ ਕੇ ਤੇ ਆਹ ਤੇਲ ਪਾਉਣ ਦੇ ਨਾਲ ਕੁਝ ਹਾਸਲ ਹੁੰਦਾ ਦਰਸਤਾ ਨੂੰ ਬਚਾਉਣ ਦੀ ਲੋੜ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਅੱਜ ਧਰਤੀ ਦਿਹਾੜੇ ਦੇ ਉੱਤੇ ਹਾਂਜੀ ਅੱਜ ਧਰਤੀ ਦਿਹਾੜੇ ਦੇ ਦੋ ਚਾਰ ਸਨੇਹੇ ਪੰਜਾਬੀਆਂ ਦੇ ਨਾਂ ਧਰਤੀ ਮਾਂ ਦਾ ਦਿਹਾੜਾ ਹੈ ਆਪਣੀ ਮਾਂ ਨੂੰ ਬਚਾਉਣ ਲਈ ਅਸੀਂ ਜੋ ਵੀ ਕਰਸ ਰਾਂ ਜੋ ਸਾਡੇ ਸਾਰੇ ਹੈਗਾ ਕਣਕ ਦੀ ਨਾੜ ਨੂੰ ਅੱਗ ਨਾ ਲਾਓ ਸੜ ਸਕਦਾ ਹੈ ਜੇ ਫੇਰ ਵੀ ਆਤ ਦੇ ਆਦੀ ਆ ਵੀ ਲਾਉਣੀ ਲਾਉਣੀ ਹੈ ਦਰਾਫਤਾਂ ਤੋਂ ਦੂਰ ਕਰਕੇ ਲਾ ਲਓ ਇਹਨਾਂ ਦਾ 8 ਟਟੀਰੀਆਂ ਅੰਡੇ ਦਿੰਦੀਆਂ ਨੇ ਬਾਣਾ ਦੇ ਵਿੱਚ ਉਹ ਅੰਡਿਆਂ ਦਾ ਖਿਆਲ ਰੱਖਿਓ ਬੱਚਿਆਂ ਦਾ ਖਿਆਲ ਰੱਖਿਓ ਲੱਖਾਂ ਆਪਾਂ ਪੰਛੀ ਉਹਨਾਂ ਦੇ ਅੰਡੇ ਉਹਨਾਂ ਨੇ ਬੱਚੇ ਮਚਾ ਦਿੰਨੇ ਆ ਮਾਰ ਦਿੰਨੇ ਇਸੇ ਕਰਕੇ ਜਿਹੜਾ ਅੱਜ ਕਹਿਰ ਟੁੱਟਿਆ ਹੋਇਆ ਪੰਜਾਬੀਆਂ ਤੇ ਸਾਡੀ ਨੌਜਵਾਨ ਚਿੱਟੇ ਨਾਲ ਮਰਨੀ ਐਕਸੀਡੈਂਟਾਂ 'ਚ ਮਰਨੀ ਬਿਮਾਰੀਆਂ ਨਾਲ ਮਰਨੀ ਬੱਚਿਆਂ ਦਾ ਪੈਦਾ ਨਾ ਹੋਣਾ ਇਹ ਫਿਰ ਕੁਦਰਤ ਦੇ ਰੰਗ ਹੈ ਕਦਰਤ ਮੂੜਮਾ ਜਵਾਬ ਦਿੰਦੀ ਹੈ ਜਿੰਨਾ ਅਸੀਂ ਕੁਦਰਤ ਨਾਲ ਖਲਵਾੜ ਕਰਾਂਗੇ ਧਰਤੀ ਮਾਂ ਨਾਲ ਖਲਵਾੜ ਕਰਾਂਗੇ ਆਪਣੇ ਪਾਣੀਆਂ ਨਾਲ ਅਗਲਾ ਸੁਨੇਹਾ ਪੰਜਾਬੀਓ ਸਾਡੇ ਕੋਲ 14-15 ਸਾਲ ਦਾ ਪਾਣੀ ਧਰਤੀ ਇੱਥਾਂ ਬਚਿਆ ਦਰਿਆਵਾਂ ਵਿੱਚ ਪਾਣੀ ਸੁੱਕ ਚੱਲਿਆ ਜਿਹੜਾ ਮੜਾ ਮੋਟਾ ਵਗਦਾ ਉਹ ਜ਼ਹਿਰ ਦੀ ਪਾ ਕੇ ਜ਼ਹਿਰਾਂ ਜੈਦਾ ਕਰਦਾ ਸੋ ਅਸੀਂ ਅੱਜ ਇੱਕ ਆਵਾਜ਼ ਬੁਲੰਦ ਕਰਗੇ ਇੱਕ ਵਿਚਾਰ ਚਰਚਾ ਕਰਗੇ ਕਿ ਸਾਡੇ ਪੰਜਾਬ ਦੇ ਅੰਦਰ ਡ੍ਰਿਪ ਸਿਸਟਮ ਪਹਾੜੇ ਦੇ ਉੱਤੇ ਖੇਤੀ ਜੇ ਸ਼ੁਰੂ ਹੋ ਜੇ ਇਸ ਸਰਕਾਰਾਂ ਕੋਈ ਬਦਲ ਦੇਣ ਸਾਡੇ ਲੋਕ ਰੌਲਾ ਪਾਉਣ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾ ਪਾਣੀ ਤੋਂ ਮਰਨ ਗਈਆਂ ਤੜਪ ਤੜਪ ਕੇ ਉਹਨਾਂ ਲਈ ਕੁਝ ਕਰਗੇ ਯਾਰ ਸਾਡੇ ਕੋਲ 14-15 ਸਾਲ ਦਾ ਪਾਣੀ ਬਚਿਆ ਉਸ ਤੋਂ ਬਾਅਦ ਪਸਤਾਵਾਂਗੇ ਅੱਖ ਨਹੀਂ ਬਚਣਾ ਦਰਿਆਵਾਂ 'ਚ ਪਾਣੀ ਸੁੱਕ ਚੱਲਿਆ ਪਿੱਛੇ ਪਹਾੜਾਂ ਦੇ ਇਤਕੀ ਬਰਬੁਰ ਬਹੁਤ ਘਟ ਪਈ ਆ ਜਾਂ ਜਿਹੜਾ ਮਾੜਾ ਮੋਟਾ ਜ਼ਹਿਰਾਂ ਪਾ ਕੇ ਕੈਮੀਕਲ ਪਾ ਕੇ ਜ਼ਹਿਰ ਬਣਾ ਕੇ ਸਾਨੂੰ ਮਾਰੇਗਾ ਧਰਤੀ ਹਟੋ ਮੁਕਦਾ ਚ ਰਹਿ ਜਾ ਆਓ ਯਾਰ ਐ ਅਸੀਂ ਨਖਿੱਧ ਹੋ ਕੇ ਅਵੇਸਲੇ ਹੋ ਕੇ ਸੁੱਤੇ ਪਏ ਆ ਘਰਾਂ ਦੇ ਵਿੱਚ ਸੋ ਮੇਰਾ ਵੀਰੇ ਦੋ ਤਿੰਨ ਮੇਰੇ ਸਨੇਹੇ ਆ ਇੱਕ ਮੇਰਾ ਸਨੇਹੇ ਹੋਰ ਆ ਆ ਦਿਨਾਂ 'ਚ ਗਰਮੀ ਬਹੁਤ ਆ ਬਾਈ ਪੰਛੀਆਂ ਨੂੰ ਪਾਣੀ ਪੋਣੀ ਰੱਖ ਦਿਆ ਕਰੋ ਦਰਖਤ ਵੱਤ ਤੋਂ ਵੱਤ ਸੁੱਕ ਰਹੇ ਆ ਪਾਣੀ ਵੱਤ ਤੋਂ ਵੱਤ ਦਿਓ ਇਹਨਾਂ ਦਿਨਾਂ 'ਚ ਲੋੜ ਆ ਨੌਜਵਾਨੋ ਤੁਹਾਨੂੰ ਪੀਲ ਆ ਪਿੰਡਾਂ ਦੇ ਕੋ ਸਾਂਝੀਆਂ ਥਾਵਾਂ ਤੇ ਕੋ ਬੇਲੀਆਂ ਥਾਵਾਂ ਪੰਗਿਆਂ ਰੁੱਖ ਵੀ ਲਾ ਦਿਓ ਤੇ ਜੇ ਕੋ ਰੁੱਖ ਖੜੇ ਆ ਛੋਟੇ ਬੂਟੇ ਖੜੇ ਆ ਉਹਨਾਂ ਨੂੰ ਪਾਣੀ ਵੀ ਦੇ ਦਿਓ ਇਹੀ ਸਾਡਾ ਅਸਲ ਧਰਤੀ ਮਾਂ ਨੂੰ ਜਿਹੜਾ ਦਿਹਾੜਾ ਪੱਤਾ ਹੀ ਮਨਾ ਸਕਦਾ ਹੈ ਜੇ ਅਸੀਂ ਆਪਣੀ ਧਰਤੀ ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਜੇ ਅਸੀਂ ਗੱਲਾਂ 'ਚ ਕੱਲੀਆਂ ਟਿੱਪਣੀਆਂ ਕਰ ਦੇਣੀਆਂ ਬਾਈ ਬਹੁਤ ਵਧੀਆ ਬਾਈ ਚੰਗਾ ਉਹਨਾਂ ਗੱਲਾਂ ਨਾਲ ਵੀ ਅਸਰ ਨਹੀਂ ਹੋਣਾ ਅਮਲੀ ਰੂਪ ਚ ਜਾਮਾ ਆਪਣਾ ਇਹਨੂੰ ਅਮਲੀ ਜਾਮਾ ਬਣਾਉਣਾ ਪੈਣਾ ਜੇ ਅਸੀਂ ਆਪਣੀਆਂ ਬਾਕੀ ਆਉਣ ਵਾਲੇ ਜਵਾਕਾਂ ਦੇ ਭਵਿੱਖ ਨੂੰ ਆਪਣੀਆਂ نسلਾਂ ਨੂੰ ਇਹ ਸੱਭਿਆਤਨ ਸੱਭਿਆਤਾਂ ਮਰੀਆਂ ਨੇ ਜਦੋਂ ਪਾਣੀ ਮੁੱਕਿਆ ਹੜੱਪਾ ਮੰਜੇ ਦੌੜੋ ਸਾਡਾ ਵੀ ਮੁੱਕਦਾ ਜਾਂਦਾ ਆਓ ਯਾਰ ਅੱਜ ਹੀ ਗੌਰ ਕਰ ਲੀਏ ਵਿਚਾਰ ਕਰ ਜੇ ਨਿਕਲੋ ਮੇਰਾ ਵੀਰ ਘਰਾਂ ਤੋਂ ਤੇ ਇਹ ਵਿਚਾਰ ਇੱਕ ਚਰਚਾ ਪੂਰੇ ਪੰਜਾਬ ਛੜਨੀ ਚਾਹੀਦੀ ਹੈ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਜਿੰਨੇ ਵੱਧ ਵੱਧ ਪ੍ਰਾਲੇ ਕੋਈ ਮਾੜਾ ਮੋਟਾ ਪਾਣੀ ਡੋਲ ਰਿਹਾ ਅਸੀਂ ਦੋ ਟੌਕੇ ਪਿਸ਼ਾਬ ਕਰਦੇ ਹਾਂ ਉਧਰ ਖਾਨੇ ਜਾ ਕੇ ਬੀਲਟਰ ਪਾਣੀ ਡੋਲ ਦਿੰਨੇ ਹਾਂ ਗਰੇਜ ਕਰਿਆ ਕਰੋ ਬਾਹਰ ਖੜ ਕੇ ਪਿਸ਼ਾਬ ਕਰ ਲੈ ਕਰੋ ਕਿਤੇ ਹੋ ਡੁੱਲੀ ਜਾਂਦਾ ਕੋਈ ਟੁੱਟੀ ਲੀਕ ਆ ਕੋਈ ਹੋਰ ਕੋਈ ਪਾਣੀ ਟੁੱਟੀ ਖੁੱਲੀ ਪਈ ਆ ਰੋਕੋ ਟੋਕੋ ਲੋਕਾਂ ਨੇ ਵੀ ਪਾਣੀ ਦੀ ਕਿੰਨੀ ਬਰਬਾਦੀ ਕਰਦਾ ਬੂੰਦ ਬੂੰਦ ਸਹਾਈ ਹੈ ਪੁੱਛੋ ਕਿਸੇ ਪਿਆਸੇ ਨੂੰ ਜੇ ਦੋ ਬੂੰਦਾਂ ਪਾਣੀ ਦੀਆਂ ਮਿਲ ਜਾਣ ਉਹਨੂੰ ਬੋਲ ਗੱਲੇ ਕਰਨ ਲਈ ਇਹ ਪਾਣੀ ਦੀ ਕੀਮਤ ਕੀ ਐਵੇਂ ਨਹੀਂ ਗੁਰੂਆਂ ਨੇ ਕਿਹਾ ਪਹਿਲਾ ਪਾਣੀ ਜਿਓ ਹੈ ਜਿ ਤਰਿਆ ਸਭ ਕੋਏ ਪਵਨ ਗੁਰੂ ਪਾਣੀ ਤੇ ਤਾਂ ਮਾਤਾ ਤਰਤਮਾਤ ਆਉ ਆਪਾਂ ਉਗਰਵਾਣੀ ਉਹ ਗੁਰੂਆਂ ਦੇ ਸਨੇਹੇ ਨੂੰ ਅਸਲੀ ਰੂਪ ਦੇ ਵਿੱਚ ਲਾਗੂ ਕਰੀਏ